ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਗੁੰਨਣ ਲੱਗੇ ਸੀ ਆਟਾ। ਆਪਾਂ ਨਾ ਆਟਾ ਪਹਿਲਾਂ ਗੁੰਨ ਲਿਆ ਸੀਗਾ ਤੇ ਹੁਣ ਡਿਮਾਂਡ ਆ ਗਈ ਕਿ ਅਸੀਂ ਮਿੱਸੀ ਰੋਟੀ ਖਾਣੀ ਹੈ, ਤੇ ਮੈਂ ਕਿਹਾ ਚਲੋ ਤੇ ਕੰਮ ਆ ਜਾਏਗਾ, ਇਹ ਵੀ ਆਟਾ ਪਿਆ ਰਹੇਗਾ। ਤੇ ਇੱਧਰ ਆਪਾਂ ਦੂਜਾ ਛਾਣ ਲਿਆ ਸੀ ਆਟਾ, ਹੁਣ ਇਹ ਬਣਾਵਾਂਗੇ ਆਪਾਂ ਮਿੱਸੀਆਂ ਰੋਟੀਆਂ ਦੇ ਗੁੰਨਾਂਗੇ। ਡਬਲ ਡਬਲ ਕੰਮ ਕਰਨਾ ਪੈ ਗਿਆ ਸਾਨੂੰ ਅੱਜ। ਇੱਧਰ ਕੱਟ ਲੈਂਦੇ ਆਪਾਂ ਫਟਾਫਟ ਆਪਣੇ ਪਿਆਜ਼, ਤੇ ਜਿਹੜੇ ਮੇਰੇ ਕੋਲ ਥੋੜੀ ਜਿਹੀ ਦਾਲ ਪਈ ਹੋਈ ਹੈ, ਬਾਕੀ ਪਨੀਰ ਵਗੈਰਾ ਪਿਆ, ਜੋ ਵੀ ਪਿਆ ਸਾਰਾ ਕੁਝ ਮਿਕਸ ਕਰਕੇ ਅੱਜ ਮੈਂ ਬਣਾਉਂਗੀ ਮਿੱਸੀ ਰੋਟੀ। ਇਹ ਵਾਲਾ ਮਸਾਲਾ ਮੈਂ ਗ੍ਰਾਈਂਡ ਕਰ ਲੂੰਗੀ। ਜੇਕਰ ਤੁਸੀਂ ਵੀ ਕਦੀ ਮਿੱਸੀ ਰੋਟੀ ਬਣਾਉਂਦੇ ਹੁੰਦੇ ਨਾ, ਤੇ ਬਰੀਕ ਬਰੀਕ ਪਿਆਜ਼ ਕੱਟਦੇ ਆ ਤੇ ਰੋਟੀ ਫਟ ਜਾਂਦੀ ਹੈ ਨਾ, ਵਿੱਚ ਹੀ ਆਪਾਂ ਇਹਨੂੰ ਗ੍ਰਾਈਂਡ ਕਰਕੇ ਪਾਵਾਂਗੇ। ਹਰੀਆਂ ਮਿਰਚਾਂ ਦੇ ਦੇ ਮੈਨੂੰ। ਗਰਮੀ ਦੇਖ ਲਾ, ਅੱਜ ਵੀ ਗਰਮੀ ਨੇ ਆਪਣਾ ਤੋਬਾ ਕਰ ਛੱਡੀ ਗਰਮੀ ਨੇ ਤਾਂ ਬਈ। ਮੱਥੀ ਮੱਥੀ ਜੀ ਬਾਰਿਸ਼ ਹੋਈ ਚਲੀ ਗਈ, ਹੋਰ ਧਰਤੀ ਚੋਂ ਭੜਾਸ ਹੀ ਨਿਕਲ ਗਈ ਕਹਿਣਾ। ਹੁਣ ਪਤਾ ਨਹੀਂ ਕਿੱਥੇ ਸੀ। ਤੇ ਲਓ ਜੀ, ਇੱਧਰ ਆਟਾ ਛਾਣ ਲਿਆ ਸੀ ਆਪਾਂ, ਆਹ ਦੇਖ ਲਓ ਗ੍ਰਾਈਂਡ ਕਰ ਲਏ ਨੇ ਹਰੀਆਂ ਮਿਰਚਾਂ, ਪਿਆਜ਼ ਗ੍ਰਾਈਂਡ ਕਰ ਲਿਆ ਕਰੋ, ਵਧੀਆ ਤਰੀਕਾ, ਬਿਲਕੁਲ ਸੌਖਾ ਤਰੀਕਾ। ਜੇਕਰ ਆਪਾਂ ਨੂੰ ਕਈ ਵਾਰੀ ਹੁੰਦਾ ਨਾ ਆਪਣੇ ਕੋਲ ਕੁਝ ਨਹੀਂ ਹੈਗਾ, ਜੇਕਰ ਦਾਲ ਸਬਜ਼ੀ ਬਚੀ ਹੈ ਤੇ ਤੁਸੀਂ ਉਹਨੂੰ ਪਾ ਲਿਆ ਕਰੋ, ਨਹੀਂ ਹੈ ਤੇ ਨਿਰਾ ਵੇਸਣ ਵੀ ਪਾ ਸਕਦੇ ਹੋ, ਠੀਕ ਹੈ। ਤੇ ਮੈਂ ਆ ਦੇਖੋ ਇਹਦੇ ਵਿੱਚ ਮੇਰਾ ਥੋੜਾ ਜਿਹਾ ਪਨੀਰ ਦੀ ਸਬਜ਼ੀ ਪਈ ਹੋਈ ਸੀ ਬਚੀ ਹੋਈ, ਇਹ ਵੀ ਪਾ ਲੂੰਗੀ ਮੈਂ ਵਿੱਚ, ਥੋੜਾ ਜਿਹਾ ਪਾ ਲੂੰਗੀ ਮੈਂ ਬੇਸਣ। ਬੇਸਣ ਨਾਲ ਵੀ ਵਧੀਆ ਟੇਸਟ ਆ ਜਾਂਦਾ ਰੋਟੀ ਦਾ, ਠੀਕ ਹੈ। ਇਹਦੇ 'ਚ ਪਾ ਦਾਂਗੇ ਹੁਣ ਆਪਣੇ ਟੇਸਟ ਅਨੁਸਾਰ ਨਮਕ, ਮਿਰਚ। ਵਧੀਆ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਆਪਾਂ ਇਦਾਂ ਦੀਆਂ ਰੋਟੀਆਂ ਬਣਾ ਕੇ ਦੇ ਸਕਦੇ ਹਾਂ, ਬਹੁਤ ਖੁਸ਼ ਹੋ ਕੇ ਵੀ ਖਾਂਦੇ ਤੇ ਟੇਸਟੀ ਵੀ ਲੱਗਦੀਆਂ। ਥੋੜਾ ਜਿਹਾ ਧਨੀਆ, ਥੋੜਾ ਗਰਮ ਮਸਾਲਾ, ਥੋੜੀ ਜਿਹੀ ਮਿਰਚਾਂ, ਵੈਸੇ ਤਾਂ ਮੈਂ ਹਰੀਆਂ ਮਿਰਚਾਂ ਖੂਬ ਸਾਰੀਆਂ ਪਾ ਹੀ ਦਿੱਤੀਆਂ ਨੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਹੁਣ ਇਹਨੂੰ ਆਪਾਂ ਗੁੰਨ ਲਾਂਗੇ ਚੰਗੀ ਤਰ੍ਹਾਂ, ਜਿਵੇਂ ਆਪਾਂ ਨਾਰਮਲ ਆਟਾ ਗੁੰਨਦੇ ਆ ਨਾ, ਇੱਦਾਂ ਆਪਾਂ ਗੁੰਨ ਸਕਦੇ ਹਾਂ, ਠੀਕ ਹੈ। ਜੇਕਰ ਧਨੀਆ ਵਗੈਰਾ, ਕੋਈ ਸਬਜ਼ੀਆਂ ਸੁੱਕੀਆਂ ਹਰੀਆਂ ਜਿਵੇਂ ਪਾਲਕ ਵਗੈਰਾ, ਉਹ ਵੀ ਤੁਸੀਂ ਪਾ ਸਕਦੇ ਹੋ। ਇੱਦਾਂ ਕਰਕੇ ਮਿਕਸ ਸਬਜ਼ੀਆਂ ਬਚੀਆਂ, ਦਾਲਾਂ, ਕੁਛ ਵੀ ਨਹੀਂ ਵੀ ਦਾਲਾਂ ਸਬਜ਼ੀਆਂ ਹੈ ਤੇ ਵੇਸਣ ਦਾ ਆਟਾ ਗੁੰਨ ਸਕਦੇ ਹੋ ਤੁਸੀਂ। ਤੇ ਲਓ ਜੀ, ਇੱਦਾਂ ਕਰਕੇ ਆਟਾ ਆਪਣਾ ਹੁਣ ਗੁੱਝ ਕੇ ਹੋ ਗਿਆ ਤਿਆਰ। ਥੋੜੀ ਦੇਰ ਪੰਜ ਮਿੰਟ ਰੱਖ ਕੇ ਆਪਾਂ ਹੁਣ ਕਰਦੇ ਹਾਂ ਪਰੌਂਠਿਆਂ ਦੀ ਤਿਆਰੀ। ਆਹ ਦੇਖੋ ਜੀ, ਇੱਦਾਂ ਕਰਕੇ ਆਪਣਾ ਆਟਾ ਗੁੱਝ ਗਿਆ ਵਧੀਆ ਵਧੀਆ। ਹੁਣ ਆਪਾਂ ਕਰਦੇ ਨੇ ਤਦ ਤੱਕ ਆਪਣੀ ਛੋਟੇ ਛੋਟੇ ਰਸੋਈ ਦੇ ਕੰਮ, ਫਿਰ ਆਪਣਾ ਆਟਾ ਆਠਰ ਜਾਏਗਾ, ਫਿਰ ਆਪਾਂ ਬਣਾਉਂਦੇ ਹਾਂ ਵਧੀਆ ਜਿਹੇ ਪਰੌਂਠੇ।
ਤੇ ਲਓ ਜੀ, ਆਹ ਦੇਖੋ, ਇਦਾਂ ਕਰਕੇ ਆਪਾਂ ਆਪਣੇ ਪਰੌਂਠੇ ਬਣਾ ਲਾਂਗੇ। ਬਹੁਤ ਵਧੀਆ ਤੇ ਨਰਮ ਸੌਫਟ ਸੌਫਟ ਬਣਦੇ ਆ। ਜੇਕਰ ਤੁਹਾਡਾ ਪਰੌਂਠਾ ਸੌਫਟ ਨਹੀਂ ਨਾ ਬਣਦਾ, ਤੇ ਕਈਆਂ ਨੂੰ ਹੁੰਦਾ ਵੀ ਸਾਡਾ ਪਰੌਂਠਾ ਸੌਫਟ ਨਹੀਂ ਬਣਦਾ, ਦੁੱਧ ਵਿੱਚ ਗੁੰਨਿਆ ਕਰੋ ਆਟਾ, ਠੀਕ ਹੈ? ਬਹੁਤ ਨਰਮ ਰਹਿੰਦਾ ਪਰੌਂਠਾ। ਮੈਂ ਤਾਂ ਨਹੀਂ ਗੁੰਨਿਆ ਵੈਸੇ, ਮੈਂ ਦੱਸ ਰਹੀ ਹਾਂ ਤੁਹਾਨੂੰ। ਜਿਵੇਂ ਅਸੀਂ ਸਫ਼ਰ ਵਗੈਰਾ 'ਚ ਲੰਬੇ 'ਚ ਲੈ ਕੇ ਜਾਂਦੇ ਹੁੰਦੇ ਸੀ ਨਾ, ਮੈਨੂੰ ਤਾਂ ਯਾਦ ਹੈ ਕਿ ਆਪਾਂ ਦੁੱਧ ਦੇ ਵਿੱਚ ਗੁੰਨਦੇ ਹੁੰਦੇ ਸੀਗੇ ਪਰੌਂਠਾ, ਸੋਰੀ ਆਟਾ, ਤੇ ਪਰੌਂਠੇ ਬਹੁਤ ਸਾਫ਼, ਮਤਲਬ ਸੋਹਣੇ ਸੋਹਣੇ ਬਣਦੇ ਸੀ, ਸੌਫਟ ਸੌਫਟ। ਜਿਵੇਂ ਰਾਤ ਤੱਕ ਅਸੀਂ ਖਾਣੇ ਹੁੰਦੇ ਨਾ, ਜਿਵੇਂ ਲੰਬੇ ਅਸੀਂ ਵਿਜੇਵਾੜਾ ਵਗੈਰਾ ਜਾਂਦੇ ਸੀਗੇ ਜਾਂ ਹਜ਼ੂਰ ਸਾਹਿਬ ਜਾਂਦੇ ਆ, ਤੇ ਵਿੱਚੋਂ ਆਪਾਂ ਵੈਸੇ ਤਾਂ ਹਜ਼ੂਰ ਸਾਹਿਬ ਜਾਈਦਾ ਤੇ ਲੰਗਰ ਮਿਲ ਹੀ ਜਾਂਦਾ। ਤੇ ਆਹ ਦੇਖੋ ਜੀ, ਇੱਦਾਂ ਕਰਕੇ ਆਪਣੇ ਪਰੌਂਠੇ ਦੇਖਿਓ ਕਿੰਨੇ ਸੌਫਟ ਸੌਫਟ ਬਣ ਜਾਂਦੇ। ਕਿੱਥੇ ਗਿਆ ਉਹ ਹਲਕਾ ਜਿਹਾ? ਆਹ ਦੇਖੋ, ਇੱਦਾਂ ਬਣਦਾ ਪਰੌਂਠਾ, ਬਹੁਤ ਟੇਸਟੀ ਔਰ ਫਟਾਫਟ ਝਟਪਟ ਤਿਆਰ ਹੋ ਜਾਂਦੇ। ਇਹ ਵਾਲੀ ਰੋਟੀ ਚਪਾਤੀ ਬਾਕਸ ਫੜਾ ਮੇਰਾ। ਤੇ ਲਓ ਜੀ, ਇਹਦੇ ਵਿੱਚ ਲਾ ਲਓ ਵਧੀਆ ਜਿਹਾ ਇੱਦਾਂ ਕਰਕੇ। ਤਿਕੋਣੇ ਬਣਾਉਣਾ ਤਿਕੋਣਾ ਬਣਾ ਲਓ, ਚੌਰਸ ਬਣਾਉਣਾ ਚੌਰਸ ਬਣਾ ਲਓ, ਠੀਕ ਹੈ। ਮੈਂ ਤਾਂ ਵੈਸੇ ਤਿਕੋਣਾ ਵੀ ਬਣਾ ਲੈਂਦੀ ਹਾਂ, ਚੌਰਸ ਵੀ ਬਣਾ ਲੈਂਦੀ ਹੁੰਦੀ ਹਾਂ। ਇੱਦਾਂ ਕਰਕੇ ਬਣਾਓ ਸੌਫਟ ਸੌਫਟ ਪਰੌਂਠੇ, ਨਾ ਇਹ ਟੁੱਟਦਾ ਨਾ ਫਟਦਾ। ਦੇਖੋ, ਆਪਾਂ ਜਿਵੇਂ ਪਿਆਜ਼ ਗ੍ਰਾਈਂਡ ਕਰ ਲੈਂਦੇ ਨਾ, ਸਾਡਾ ਕਦੀ ਵੀ ਨਹੀਂ ਫਟਦਾ। ਜਿਵੇਂ ਆਪਾਂ ਪਿਆਜ਼ ਦੂਸਰੇ ਪਾਉਂਦੇ ਆ ਨਾ ਕਟਿੰਗ ਕਰਕੇ, ਫਿਰ ਸਾਡਾ ਮਤਲਬ ਪਿਆਜ਼ ਉੱਪਰ ਜੇ ਅੱਛੀ ਤਰ੍ਹਾਂ ਵਿਲਦਾ ਨਹੀਂ ਹੈਗਾ। ਇੱਕ ਦੇਸੀ ਘਿਓ ਦਾ ਪਰੌਂਠਾ ਜਿਵੇਂ ਮੱਖਣ ਵਾਲਾ ਹੁੰਦਾ, ਉਹ ਵੀ ਬਹੁਤ ਸੌਫਟ ਬਣਦਾ। ਵਿੱਚ ਮੱਖਣ ਲਾਓ ਨਾ ਦੇਸੀ ਘਿਓ ਦਾ।
ਤੇ ਹਾਂਜੀ, ਇੱਕ ਸਿਸਟਰ ਨੇ ਨਾ, ਹਰਵਿੰਦਰ ਕੌਰ ਸਿਸਟਰ ਨੇ ਮੈਨੂੰ ਪੁੱਛਿਆ ਸੀ ਕਿ ਮੈਂ ਤੇਲ ਅੰਬ ਦੇ ਅਚਾਰ ਦੇ ਵਿੱਚ ਤੇਲ ਪਾਇਆ ਤੇ ਤੇਲ ਮਤਲਬ ਸਿਸਟਰ ਜੇ ਜ਼ਿਆਦਾ ਤੇਲ ਹੈ ਤਾਂ ਥੋੜ੍ਹਾ ਤੇਲ ਤੁਸੀਂ ਕੱਢ ਵੀ ਸਕਦੇ ਹੋ, ਠੀਕ ਹੈ। ਤੇ ਉਹਨੂੰ ਚੰਗੀ ਤਰ੍ਹਾਂ ਨਾ ਆਪਣੇ ਅਚਾਰ ਨੂੰ ਹਿਲਾ ਲਓ ਤੁਸੀਂ।
ਤੇ ਲਓ ਜੀ, ਇੱਧਰ ਕਰਾਂਗੇ ਆਪਣੇ ਆਪਣੇ ਪਿਆਜ਼ਾਂ ਦੀ ਸਫਾਈ। ਇਹ ਨਾ ਜੇ ਆਪਾਂ ਸਾਫ਼ ਸੁਥਰੇ ਕਰਕੇ ਆਪਣੇ ਪਿਆਜ਼ ਰੱਖਦੇ ਆ ਨਾ, ਫਿਰ ਸਾਡੇ ਮਤਲਬ ਵਾਹਵਾ ਚਿਰ ਨਿਕਲ ਜਾਂਦੇ ਆ। ਪਿਆਜ਼ਾਂ 'ਚੋਂ ਹੱਥ ਕੱਢਦੇ ਰਹਿਣਾ ਚਾਹੀਦਾ, ਫਿਰ ਸਾਡੇ ਪਿਆਜ਼ ਬਿਲਕੁਲ ਸਾਫ਼ ਸੁਥਰੇ ਰਹਿੰਦੇ ਆ, ਫਿਰ ਇਹ ਖਰਾਬ ਨਹੀਂ ਹੁੰਦੇ ਹੈਗੇ। ਤੇ ਜਿਹੜਾ ਇੱਕ ਅੱਧਾ ਗਲਿਆ ਪਿਆਜ਼ ਹੋਏਗਾ, ਉਹ ਜਿਵੇਂ ਵਿੱਚੋਂ ਕੱਢ ਦੇਵਾਂਗੇ। ਦੇਖੋ, ਜਿੱਦਾਂ ਲੱਗੇ ਹੋਏ ਆ। ਮੋਟੇ ਮੋਟੇ ਇੱਕ ਪਾਸੇ ਕਰ ਦਾਂਗੇ, ਬਰੀਕ ਬਰੀਕ ਇੱਕ ਪਾਸੇ ਕਰ ਦਾਂਗੇ। ਇੱਦਾਂ ਹੀ ਆਪਾਂ ਨੂੰ ਪਿਆਜ਼ਾਂ 'ਚੋਂ ਹੱਥ ਕੱਢਦੇ ਰਹਿਣਾ ਚਾਹੀਦਾ। ਉਹ ਲੈ ਲਏ ਸੀ ਇਕੱਠੇ ਪਿਆਜ਼ ਅਸੀਂ। ਤੇ ਲਓ ਜੀ, ਆ ਦੇਖੋ, ਆਪਾਂ ਕਰ ਲਏ ਨੇ ਪਿਆਜ਼ਾਂ ਦੀ ਸਫਾਈ। ਆ ਦੇਖ ਲਓ ਕਿੰਨਾ ਗੰਦ ਨਿਕਲਿਆ, ਲੱਗ ਨਹੀਂ ਸੀ ਰਿਹਾ। ਜਦੋਂ ਮੈਂ ਪਿਆਜ਼ ਕੱਢੇ ਸੀ ਨਾ, ਤੇ ਮੈਨੂੰ ਲੱਗ ਰਿਹਾ ਸੀ ਸਾਫ਼ ਸੁਥਰੇ ਆ, ਜ਼ਿਆਦਾ ਨਹੀਂ ਗੰਦ ਨਿਕਲੇਗਾ। ਤੇ ਆ ਦੇਖ ਲਓ, ਫਿਰ ਵੀ ਕਿੰਨਾ ਨਿਕਲ ਗਿਆ। ਤੇ ਮੈਂ ਦੋ ਤਰ੍ਹਾਂ ਦੇ ਪਿਆਜ਼ ਕਰ ਲਏ ਨੇ, ਜਿਹੜੇ ਛੋਟੇ ਦਰਮਿਆਨੇ ਜਿਹੇ ਇੱਧਰ ਕਰ ਲਏ ਨੇ। ਤੇ ਆ ਦੇਖੋ, ਇਹ ਛੋਟੇ ਛੋਟੇ ਆਪਾਂ ਇੱਧਰ ਆ ਦੇਖੋ ਕਿੰਨਾ ਕੁ ਨਿਕਲੇ, ਤੇ ਇਹਨਾਂ 'ਚ ਵੀ ਹਾਲੇ ਛੋਟੇ ਛੋਟੇ ਪਿਆਜ਼ ਹੈਗੇ ਨੇ। ਪਿਆਜ਼ ਮੈਂ ਇੱਕ ਨਹੀਂ ਸੁੱਟਦੀ ਹੁੰਦੀ, ਜਿਹੜਾ ਬੇਕਾਰ ਹੋਏਗਾ ਉਹੀ ਸੁੱਟੂੰਗੀ, ਬਾਕੀ ਤਾਂ ਮੈਂ ਸਾਰੇ ਕੰਮ 'ਚ ਚਾਹੇ ਛੋਟੇ ਹੋਣ ਚਾਹੇ ਵੱਡੇ ਹੋਣ। ਤੇ ਵੈਸੇ ਵੀ ਸਾਨੂੰ ਪਿਆਜ਼ਾਂ ਦੀ ਸਫਾਈ, ਤੁਹਾਨੂੰ ਵੀ ਇਹ ਗੱਲ ਕਹੂੰਗੀ, ਜਿਮੀਂਦਾਰਾਂ ਦੇ ਘਰ ਹੀ ਹੁੰਦੇ ਵੈਸੇ ਤਾਂ ਜ਼ਿਆਦਾ ਪਿਆਜ਼, ਕਿਉਂਕਿ ਸ਼ਹਿਰੀ ਲੋਕ ਤਾਂ ਮੈਂ ਦੇਖਿਆ ਢਾਈ ਕਿੱਲੋ ਪਿਆਜ਼ ਲਿਆਏ, ਪੰਜ ਕਿੱਲੋ ਪਿਆਜ਼ ਲਏ, ਬਸ ਇੱਦਾਂ ਹੀ ਲਿਆਂਦੇ ਆ ਹਨਾ ਆਪਣੇ ਖਰਚੇ ਮੁਤਾਬਕ। ਸਾਡੇ ਹੀ ਘਰਾਂ 'ਚ ਆਉਂਦੇ ਆ ਜੀ ਇਕੱਠੇ ਇਕੱਠੇ, ਕੱਟਾ ਚੀਨੀ ਦਾ ਆ ਗਿਆ, ਕੱਟਾ ਇਹਦਾ ਆ ਗਿਆ। ਤੇ ਗਾਇਜ਼ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਹੁਣ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਹੈ। ਕਈ ਭੈਣਾਂ ਨੂੰ ਪਤਾ ਹੋਣਾ ਹੈ ਨਾ ਜੀ, ਡੈਡੀ ਸਾਡੇ ਜਦੋਂ ਐਕਸਪਾਇਰ ਹੋਏ ਸੀਗੇ ਤੇ ਵਰੀਣੇ ਦਾ ਪਾਠ ਕਰਾਉਂਦੇ ਹੁੰਦੇ, ਬਹੁਤ ਸਾਰਿਆਂ ਦੇ ਵਿੱਚ ਰਿਵਾਜ ਹੁੰਦਾ ਨਾ ਕਿ ਆਪਾਂ ਕਰਵਾਉਂਦੇ ਆ, ਸਾਲਾਨਾ ਭੋਗ ਕਹਿ ਦਿੰਦੇ ਆ ਮੈਨੂੰ ਸ਼ਾਇਦ ਇੱਦਾਂ ਹੀ, ਆਪਾਂ ਤਾਂ ਵਰੀਣਾ ਕਹਿੰਦੇ ਆ ਜੀ ਪੰਜਾਬੀ। ਤੇ ਆਪਾਂ ਪਾਠ ਕਰਵਾਉਣ ਦੀ ਸੋਚ ਰਹੇ ਹਾਂ, ਦੇਖੋ। ਤੇ ਉਹ ਵੀ ਜੋ ਬਣਾਵਾਂਗੇ ਉਹਦੇ 'ਚ ਵਲੌਗ, ਜੋ ਵੀ ਸਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੀ। ਔਰ ਬਾਕੀ ਤੁਹਾਨੂੰ ਪਤਾ ਹੀ ਮੈਂ ਜੋ ਕੰਮ ਕਰਦੀ ਹਾਂ, ਜੋ ਘਰ ਦੇ ਕੰਮ ਕਰਦੀ ਹਾਂ, ਡੇਲੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੋਈ ਹਾਂ। ਤੇ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ ਸਾਰੀਆਂ ਭੈਣਾਂ, ਧੰਨਵਾਦ ਤੁਹਾਡਾ ਦਿਲੋਂ। ਇੱਕ ਪਿਆਰੇ ਜਿਹੇ ਮੈਸੇਜ ਦੇ ਦਿਆ ਕਰੋ, ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਜੀ ਮੈਂ। ਮੈਸੇਜ ਨਹੀਂ ਕਰਦੇ ਹੈਗੇ ਤੁਸੀਂ, ਨਾ ਤੁਸੀਂ ਲਾਈਕ ਕਰਦੇ ਹੋ ਪਤਾ ਨਹੀਂ ਕਈਆਂ ਨੂੰ ਤਾਂ, ਨਾ ਮੈਸੇਜ। ਕਮੈਂਟ ਤਾਂ ਵਿਚਾਰੀਆਂ ਬਸ ਚਾਰ ਪੰਜ ਭੈਣਾਂ ਜਿਹੜੀਆਂ ਮੈਨੂੰ ਡੇਲੀ ਕਰਦੀਆਂ, ਡੇਲੀ ਹੀ ਕਰਨੇ, ਚਾਰ ਪੰਜ ਭੈਣਾਂ ਤਾਂ ਮੇਰੀਆਂ ਜ਼ਰੂਰ ਕਰਦੀਆਂ ਨੇ। ਤੇ ਦੋ ਚਾਰ ਵਾਈਟੀ ਫਰੈਂਡ ਆ ਜਾਂ ਕਦੀ ਕਰ ਦਿੰਦੇ ਆ ਜਿਹੜੇ YouTube ਦੇ ਜ਼ਰੀਏ ਜੁੜੇ ਸੀਗੇ ਮੇਰੇ ਨਾਲ। ਬਾਕੀ ਕਮੈਂਟ ਬਹੁਤ ਘੱਟ ਆਉਂਦੇ, ਪਲੀਜ਼ ਕਮੈਂਟ ਕਰਿਆ ਕਰੋ ਜੇਕਰ ਮੇਰੀ ਵੀਡੀਓ ਜੋ ਵਧੀਆ ਲੱਗਦੀ ਹੈ, ਪੇਂਡੂ ਵਲੌਗ 'ਚ ਜੋ ਅੱਛਾ ਲੱਗਦਾ ਹੈ ਸ਼ੇਅਰ ਕਰਿਆ ਕਰੋ, ਮੈਨੂੰ ਦੱਸਿਆ ਕਰੋ ਕਿਹੜਾ ਕੰਮ ਵਧੀਆ ਲੱਗਦਾ, ਤੁਸੀਂ ਕਿੱਥੋਂ ਦੇਖ ਰਹੇ ਹੋ ਮੈਨੂੰ ਕਮੈਂਟ ਕਰਕੇ ਇੰਨਾ ਤਾਂ ਦੱਸ ਦਿਆ ਕਰੋ ਵੀ ਇਹ ਮੇਰਾ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚਦਾ, ਮੈਨੂੰ ਵੀ ਤਾਂ ਪਤਾ ਚੱਲੇ। ਤੇ ਲਓ ਜੀ ਆਹ ਵਾਲੇ ਹੋ ਗਏ ਨੇ ਦੇਖੋ ਪਿਆਜ਼ ਸਾਰੇ ਸਾਫ਼, ਤੇ ਮੈਂ ਤਾਂ ਬਰੀਕ ਬਰੀਕ ਵੀ ਇਹ ਚੋਂ ਕੱਢ ਲਏ ਨੇ ਸਾਰੇ ਪਿਆਜ਼। ਤੇ ਇਹ ਵਾਲਾ ਜਿਹੜਾ ਨਾ ਇਹ ਮੈਂ ਸਿੱਟਦੀ ਨਹੀਂ ਹੁੰਦੀ, ਤੁਹਾਨੂੰ ਪਤਾ ਇਹਦਾ ਬਹੁਤ ਵਧੀਆ ਖਾਦ ਬਣਦਾ ਬੂਟਿਆਂ ਦੇ ਲਈ। ਤੇ ਮੈਂ ਕਿਹਾ ਚਲੋ ਇਹਨੂੰ ਵੀ ਸਾਫ਼ ਕਰ ਦਈਏ, ਆਪਣੇ ਪਿਆਜ਼ਾਂ ਨੂੰ ਕਰ ਦਈਏ ਸੈੱਟ। ਅੱਜ ਪਿਆਜ਼ਾਂ ਦਾ ਕੰਮ ਇਹ ਵੀ ਬਹੁਤ ਵੱਡਾ ਕੰਮ ਹੈ, ਜ਼ਿਮੀਂਦਾਰਾਂ ਦੇ ਕੰਮ ਛੋਟੇ ਛੋਟੇ ਬਹੁਤ ਜ਼ਿਆਦਾ ਹੋ ਜਾਂਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਹੀ ਕਰੀ ਜਾਓ ਜੀ, ਕੰਮ ਤਾਂ ਨਿਬੜਦੇ ਨਹੀਂ ਹੈਗੇ। ਪਤਾ ਨਹੀਂ ਤਾਂ ਸ਼ਹਿਰੀਆਂ ਦੇ ਸ਼ਹਿਰੀ ਮਜ਼ੇ ਨਾਲ ਰਹਿੰਦੇ ਆ। ਮੈਂ ਜਦੋਂ ਮੋਹਾਲੀ ਚਲੀ ਜਾਂਦੀ ਹਾਂ ਨਾ ਬੇਟੀ ਕੋਲ ਚੰਡੀਗੜ੍ਹ, ਬਿਲਕੁਲ ਵੀ ਕੰਮ ਨਹੀਂ ਹੁੰਦਾ ਉਹਨਾਂ ਦੇ ਘਰ 'ਚ। ਸਵੇਰੇ ਫਟਾਫਟ ਕੰਮ ਨਿਬੇੜੇ, ਸਾਰਾ ਦਿਨ ਵਿਹਲੇ। ਤੇ ਇੱਥੇ ਸਵੇਰ ਤੋਂ ਲੈ ਕੇ ਦੇਖ ਲਓ ਸਾਨੂੰ ਢਾਈ ਤਿੰਨ ਤਾਂ ਨੋਰਮਲ ਜਿਹੀ ਗੱਲ ਹੈ, ਡੇਲੀ ਵੱਜਦੇ ਹੀ ਵੱਜਦੇ, ਕਰਦੇ ਕਰਦੇ ਵੱਜੀ ਜਾਂਦੇ।
ਲਓ ਜੀ, ਸਭ ਤੋਂ ਪਹਿਲਾਂ ਵੱਡੇ ਵੱਡੇ ਪਿਆਜ਼ ਵਰਤੇ ਜਾਣਗੇ, ਫਿਰ ਛੋਟੇ ਛੋਟੇ। ਥੱਕ ਗਏ ਪਏ, ਨੀਚੇ ਹੀ ਬੈਠ ਜਾਂਦੇ। ਲਓ ਜੀ, ਇਹ ਵੀ ਇੱਕ ਬੜਾ ਵੱਡਾ ਸਾਡਾ ਕੰਮ ਨਿਬੜ ਗਿਆ ਅੱਜ। ਜਦੋਂ ਕੋਈ ਇੱਦਾਂ ਦਾ ਸਾਫ਼ ਸਫਾਈ ਵਾਲਾ ਕੰਮ ਹੋਵੇ ਨਾ, ਪਿਆਜ਼ ਸਾਫ਼ ਕਰਨੇ ਨੇ, ਕਣਕ ਧੋਣੀ ਹੈ, ਸਰ੍ਹੋਂ ਧੋਣੀ ਹੈ, ਇਹ ਸਾਨੂੰ ਸਭ ਤੋਂ ਵੱਡਾ ਕੰਮ ਲੱਗਦਾ। ਕੰਮ ਕਰਨੇ ਜ਼ਿਮੀਂਦਾਰਾਂ ਦੀ ਧੀਆਂ ਕਹਿ ਦਿੰਦੇ ਨਾ, ਜ਼ਿਮੀਂਦਾਰਾਂ ਦਾ ਕੰਮ ਬਹੁਤ ਔਖਾ, ਫਾਇਦਾ ਕੁਛ ਹੈ ਨਹੀਂ ਜ਼ਿਮੀਂਦਾਰਾਂ ਨੂੰ, ਫਸਲਾਂ 'ਚੋਂ ਵਿਚਾਰਿਆਂ ਨੂੰ ਮਿਲਦਾ ਕੁਛ ਨਹੀਂ।
ਤੇ ਲਓ ਜੀ, ਇੱਧਰ ਕੀਤੀ ਸੀ ਪਿਆਜ਼ਾਂ ਦੀ ਸਫਾਈ ਤੇ ਬਾਕੀ ਦੇਖ ਲਓ ਹੁਣ ਕਰਦੇ ਕਰਦੇ ਸਾਡਾ ਹੋ ਗਿਆ ਦੁਪਹਿਰ ਦਾ ਟਾਈਮ ਤੇ ਆਪਾਂ ਕਰਦੇ ਹਾਂ ਦੁਪਹਿਰ ਦਾ, ਦੇਖਦੇ ਹਾਂ ਜੀ ਕੀ ਕਰਦੇ ਹਾਂ। ਬਾਕੀ ਮਿਲਦੇ ਹਾਂ ਤੁਹਾਨੂੰ ਦੁਪਹਿਰ ਨਾਲ।
ਤੇ ਲਓ ਜੀ, ਇੱਧਰ ਲਾਉਣ ਲੱਗੇ ਸੀ ਆਪਾਂ ਦਾਲ ਬਣਾਈ ਸੀ, ਦਾਲ ਨੂੰ ਲਾਉਣ ਲੱਗੇ ਸੀ ਤੜਕਾ। ਆ ਦੇਖੋ ਜੀ, ਮੈਂ ਦਾਲ ਬਣਾਈ ਅੱਜ, ਦਾਲ ਬਣਾਈ ਧੋਤੇ ਉੜਦਾਂ ਦੀ, ਔਰ ਵਧੀਆ ਨਹੀਂ ਬਣੀ ਹਾਲੇ ਤੱਕ ਬਣੀ, ਟਾਈਮ ਬਹੁਤ ਲੱਗ ਗਿਆ। ਤੇ ਇੱਧਰ ਬਣਾਉਣ ਤੜਕਾ ਲਾਉਣ ਮੈਂ ਤਿਆਰ ਕਰਤਾ, ਗਰਮੀ ਬਹੁਤ ਹੈ, ਮੈਂ ਕਿਹਾ ਚਲੋ ਦਾਲ ਬਣਦੀ ਹੈ ਤਦ ਤੱਕ ਮੈਂ ਤੜਕਾ ਤਿਆਰ ਕਰਦਾ। ਇੱਧਰ ਬਣਨ ਲੱਗਾ ਸੀ ਪਨੀਰ ਦੀ ਭੁਰਜੀ, ਕਿਉਂਕਿ ਨਿਸ਼ਾਨ ਸਿੰਘ ਨੇ ਦਾਲ ਨਹੀਂ ਖਾਣੀ ਹੈਗੀ। ਇੱਕ ਤਾਂ ਗਰਮੀ ਨੇ ਸੱਚੀ ਰੋ ਬਹੁਤ ਜ਼ਿਆਦਾ ਪਰੇਸ਼ਾਨ ਕਰਤਾ ਹੈ, ਹੱਦ ਤੋਂ ਜ਼ਿਆਦਾ ਗਰਮੀ ਹੋ ਗਈ ਸਾਡੇ ਇੱਥੇ। ਪਤਾ ਨਹੀਂ, ਇੱਕ ਤਾਂ ਬਾਰਿਸ਼ ਨਹੀਂ ਆ ਰਹੀ। ਕੋਈ ਅਰਦਾਸ ਕਰ ਦਿਓ ਜੀ, ਸਾਡੇ ਵੀ ਇੱਥੇ ਬਾਰਿਸ਼ ਆ ਜਾਵੇ। ਸਾਡੇ ਪਿੰਡ ਤਾਂ ਬਾਰਿਸ਼ ਨਹੀਂ ਪਈ, ਹਰ ਜਗ੍ਹਾ ਬਾਰਿਸ਼ ਪੈ ਰਹੀ ਹੈ, ਦੇਖ ਲਓ। ਇੱਧਰ ਬਣਾ ਲਾਂਗੇ ਆਪਾਂ ਨਾਲ ਦੀ ਨਾਲ ਰੋਟੀ, ਤੇ ਬਾਕੀ ਤੁਸੀਂ ਬਣੇ ਰਹੋ ਤੇ ਆ ਜਾਓ ਜਿਹਨੇ ਜਿਹਨੇ ਖਾਣੀ ਹੈ। ਤੇ ਲਓ ਜੀ, ਇੱਧਰ ਭੁੱਜ ਗਿਆ ਸਾਡਾ ਤੜਕਾ।
ਤੜਕੇ 'ਚ ਦਾਲ ਪਾਉਂਦੇ ਜਾਂ ਦਾਲ 'ਚ ਤੜਕਾ?
ਦਾਲ 'ਚ ਤੜਕਾ ਪਾਉਂਦੇ, ਹੁਣ ਮੈਂ ਤੜਕੇ 'ਚ ਦਾਲ ਪਾ ਛੱਡੀ ਹੈ। ਵਾਹਿਗੁਰੂ ਜੀ, ਦੇਖੀ ਜਾਏਗੀ, ਜੈ ਬਾਬੇ ਦੀ। ਪਾ ਦਿੱਤੀ ਹੈ, ਬਸ ਹੁਣ ਰਲ ਜਾਵੇ ਦਾਲ ਸਾਡੀ ਚੰਗੀ ਤਰ੍ਹਾਂ। ਖੜੀ ਖੜੀ ਜੀ ਦਾਲ ਬਣ ਗਈ ਅੱਜ। ਇੱਧਰ ਪਾ ਰਹੀ ਹੈ ਪਨੀਰ, ਭੁੱਜ ਗਿਆ ਮਸਾਲਾ ਵੀ। ਸਭ ਦੀਆਂ ਡਿਮਾਂਡ ਪੂਰੀਆਂ ਕਰ ਦੋ ਮਾੜੀਆਂ ਮਾੜੀਆਂ, ਕੋਈ ਇਹ ਨਾ ਕਹੇ ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ। ਸਭ ਨੂੰ ਖੁਸ਼ ਕਰ ਛੱਡੋ, ਜ਼ਿੰਦਗੀ ਖੁਸ਼ ਕਰੋ, ਖੁਸ਼ ਮਜ਼ਾਜ ਬਣਾਓ ਆਪਣੀ ਵੀ, ਖੁਸ਼ ਰਹੋ, ਖੁਸ਼ ਰਹੋ।